ਸੋ ਬਹੁਤ ਹੀ ਪਿਆਰੇ ਆਰਟੀਕਲ ਦੇ ਨਾਲ ਪਿਓਰ ਕਾਟਨ ਮਸਲੀਨ, ਕੋਈ ਲਾਈਨਿੰਗ ਦੀ ਲੋੜ ਨਹੀਂ ਜੀ। ਜੇ ਮੈਂ ਕਹਿੰਦਾ ਮੈਂ ਲਾਈਨਿੰਗ ਦੀ ਨਹੀਂ ਲੋੜ, ਸਮਝ ਲਓ ਨਹੀਂ ਲੋੜ ਜੀ। ਆਲ ਓਵਰ ਸੂਟ ਆਏਗਾ, ਆਲ ਓਵਰ 5 ਮੀਟਰ ਇਕੱਠਾ ਸੂਟ। ਦੁਪੱਟਾ ਆਏਗਾ ਪ੍ਰੋਪਰ ਮਸਲੀਨ ਕਾਟਨ ਦਾ ਕਟ ਵਰਕ ਦੇ ਨਾਲ। ਚੈੱਕ ਕਰੋ, ਬਹੁਤ ਹੀ ਸੌਫਟ ਦੁਪੱਟਾ, ਕਢਾਈ ਦਾ ਕੀ ਵਰਕ ਹੋਇਆ ਵਾ ਘੇਰੇ ਤੇ ਹੋਇਆ, ਬਹੁਤ ਹੀ ਪਿਆਰੇ ਨੈਟਵਰਕ ਔਰਗੈਂਜਾ ਦਾ ਪੈਚ ਲੱਗਿਆ, ਬਹੁਤ ਹੀ ਪਿਆਰਾ ਥ੍ਰੈਡ ਵਰਕ ਦੇ ਨਾਲ। ਕਲਰ ਚੈੱਕ ਕਰ ਲਓ, ਬਹੁਤ ਹੀ ਸੋਹਣੇ ਸੋਹਣੇ ਕਲਰਾਂ ਦੇ ਨਾਲ। ਇਹ ਪਏਗਾ 895 ਰੁਪਏ ਦਾ, ਪਰ ਜਿਹੜੇ ਵੇਚਣ ਵਾਲੇ ਵੀਰ ਭੈਣ ਭਰਾ ਨੇ ਉਹਨਾਂ ਨੂੰ ਇਸ ਤੋਂ ਵੀ ਘੱਟ ਮਿਲੇਗਾ। ਉਹਦੇ ਲਈ ਤੁਹਾਨੂੰ ਸਟੋਰ ਤੇ ਆਉਣਾ ਜ਼ਰੂਰੀ ਹੋਏਗਾ। ਤੁਸੀਂ ਮੇਰੇ ਤੋਂ ਘੱਟ ਰੇਟਾਂ ਤੇ ਲਿਜਾ ਕੇ 895 ਦਾ ਸੇਲ ਕਰ ਸਕਦੇ ਹੋ। ਨੈਕਸਟ ਆਰਟੀਕਲ AK Tex brand ਦੇ ਸੂਟ, ਜਿੰਨੀਆਂ ਵੀਡੀਓ ਸਭ AK Tex ਦੀਆਂ ਬਣ ਰਹੀਆਂ ਸਪੈਸ਼ਲ ਜੀ। ਸੋ ਚੈੱਕ ਕਰੋ, ਬਹੁਤ ਹੀ ਪਿਆਰੀ ਪਿਓਰ ਕਾਟਨ ਹੈਗੀ ਜੇ, ਪਿਓਰ ਇੰਪੋਰਟਡ ਕਾਟਨ ਹੁੰਦੀ ਹੈ ਜੀ, ਬਿਨਾਂ ਲਾਈਨਿੰਗ ਤੋਂ ਕੱਪੜਾ ਬਣਦਾ ਵਾ ਜੀ ਇਹਦਾ। ਆਹ ਵਰਕ ਆਏਗਾ ਵਾਲਾ, 3 ਮੀਟਰ ਦੀ ਪ੍ਰੋਪਰ ਬਾਟਮ ਆਏਗੀ। ਚੈੱਕ ਕਰੋ, ਪਹਿਲਾਂ ਡਿਜ਼ਾਈਨਿੰਗ ਪ੍ਰੋਪਰ ਚੈੱਕ ਕਰ ਲਓ, ਬਹੁਤ ਹੀ ਪਿਆਰੀ ਡਿਜ਼ਾਈਨਿੰਗ ਦੇ ਨਾਲ। ਦੁਪੱਟਾ ਆਏਗਾ ਇਹਦਾ ਪ੍ਰੋਪਰ ਮਸਲੀਨ ਕਾਟਨ ਦਾ। ਚੈੱਕ ਕਰੋ, ਡਿਜ਼ਾਈਨਰ ਦੁਪੱਟਾ ਮਸਲੀਨ ਕਾਟਨ ਦਾ, 2.5 ਮੀਟਰ ਦਾ ਸੌਫਟ ਮਸਲੀਨ ਦਾ ਦੁਪੱਟਾ ਹੋਏਗਾ ਜੀ। ਹੁਣ ਕਲਰ ਚੈੱਕ ਕਰ ਲਓ ਜੀ। ਇਹ ਤੁਹਾਨੂੰ ਪਏਗਾ ਜੀ, ਸਿਰਫ ਇਹ ਤੁਹਾਨੂੰ ਪੈਣਾ ਵਾ ਜੀ 1500 ਤੇ 50 ਰੁਪਏ ਦਾ। 1550 ਰੁਪਏ। ਵੇਚਣ ਵਾਲੇ ਵੀਰ ਭੈਣ ਭਰਾਵਾਂ ਨੂੰ ਇਸ ਤੋਂ ਵੀ ਘੱਟ ਮਿਲੇਗਾ ਜੀ। ਉਹਦੇ ਲਈ ਤੁਹਾਨੂੰ ਸਟੋਰ ਤੇ ਆਉਣਾ ਜ਼ਰੂਰੀ ਹੋਏਗਾ। ਸੋ ਤੁਸੀਂ ਵੀ ਆਓ ਸੋਨੂੰ ਸਿਲਕ ਸਟੋਰ ਜਗਰਾਉਂ ਵਾਲਿਆਂ ਦੇ ਜੀ। So next article model picture ਵਾਲਾ ਡਿਜ਼ਾਈਨ ਤਿਆਰ ਕਰਾਇਆ ਤੁਹਾਡੇ ਵਾਸਤੇ, ਬਹੁਤ ਹੀ ਪਿਆਰਾ। ਪਹਿਲਾਂ ਡਿਜ਼ਾਈਨ ਪ੍ਰੋਪਰ ਚੈੱਕ ਕਰ ਲਓ, ਫਿਰ ਤੁਹਾਨੂੰ ਮਾਡਲ ਦੀ ਵੀਡੀਓ ਦਿਖਾਉਂਗਾ ਜੀ। ਆਹ ਤਾਂ ਵਰਕ ਹੋਇਆ ਕਢਾਈ ਦਾ, ਥ੍ਰੈਡ ਵਰਕ ਦਾ ਕੰਮ ਹੋਇਆ ਸਾਰਾ, ਚੈੱਕ ਕਰ ਲਓ। ਇਹ ਥ੍ਰੈਡ ਵਰਕ ਦਾ ਕੰਮ ਆ, ਨੀਚੇ ਘੇਰੇ ਤੇ ਵੀ ਦੇਖੋ ਥ੍ਰੈਡ ਵਰਕ ਦਾ ਕੰਮ ਹੋਇਆ। ਦੇਖੋ ਬਾਟਮ ਚੈੱਕ ਕਰੋ, ਮਸਲੀਨ ਦੀ ਆਏਗੀ 3 ਮੀਟਰ, ਮੂਹਰੀਆਂ ਤੇ ਵਰਕ ਆਏਗਾ। ਦੁਪੱਟਾ ਆਏਗਾ ਟਾਈ ਐਂਡ ਡਾਈ ਮਸਲੀਨ ਕਾਟਨ ਦਾ 2.5 ਮੀਟਰ। ਹੁਣ ਇਹਦੀ ਚੈੱਕ ਕਰ ਲਓ ਵੀਡੀਓ ਜੀ, ਹੁਣ ਇਹਦੀ ਵੀਡੀਓ ਚੈੱਕ ਕਰ ਲਓ।
ਕਣਕ ਨੂੰ ਅੱਗ ਲੱਗ ਜਾਊਗੀ, ਨਾ ਵੱਟਾਂ ਉੱਤੇ ਨੱਚ ਕੁੜੀਏ।
Same as model picture suit ਤਿਆਰ ਕਰਾਇਆ ਜੀ। ਸੋ ਇਹੋ ਜਿਹੇ ਸੂਟ ਅਗਰ ਤੁਸੀਂ ਮਾਰਕੀਟ ਲੈਣੇ ਤੇ 1500 2000 ਤੋਂ ਘੱਟ ਨਹੀਂ ਮਿਲਦੇ, ਸਾਡੇ ਕੋਲ ਮਿਲਣਾ ਸਿਰਫ 800 ਤੇ 95 ਰੁਪਏ ਦਾ। ਜਿਹੜੇ ਵੇਚਣ ਵਾਲੇ ਵੀਰ ਭੈਣ ਭਰਾਵਾਂ ਨੇ ਉਸ ਤੋਂ ਵੀ ਘੱਟ ਮਿਲੇਗਾ, ਤੁਸੀਂ ਵੀ 895 ਦਾ ਸੇਲ ਕਰ ਸਕਦੇ ਹੋ ਮੇਰੇ ਤੋਂ ਲਿਜਾ ਕੇ। ਔਰ ਜਿਹੜੇ ਕਸਟਮਰਾਂ ਨੇ ਕੱਪੜਾ ਲੈਣਾ, ਤੁਸੀਂ ਸਕਰੀਨਸ਼ਾਟ ਲੈਣੇ ਸ਼ੁਰੂ ਕਰ ਦਿਓ ਜੀ। ਸ਼ੁੱਕਰਵਾਰ ਤੇ ਸ਼ਨੀਵਾਰ ਸਾਡੇ ਕੋਲ ਕੱਪੜਾ ਮਿਲਦਾ ਕਸਟਮਰਾਂ ਨੂੰ ਜੀ। ਸੋ ਵੀਡੀਓ ਅੱਛੀ ਲੱਗੇ ਤਾਂ ਲਾਈਕ ਐਂਡ ਸ਼ੇਅਰ, ਪੇਜ ਨੂੰ ਕਰ ਲਓ ਫੋਲੋ ਰੋਜ਼ ਨਵੇਂ ਆਰਟੀਕਲ ਦੀਆਂ ਵੀਡੀਓ ਦੇਖਣ ਲਈ ਜੀ। ਸੋ ਨੈਕਸਟ ਆਰਟੀਕਲ, ਨਖਰੇ ਵਾਲੇ ਸੂਟ ਦੁਬਾਰਾ ਲੈ ਕੇ ਆਏ ਤੁਹਾਡੇ ਲਈ ਜੀ। ਇਸ ਵਾਰ ਇਹਨਾਂ ਨੂੰ ਘੱਟ ਰੇਟਾਂ 'ਚ ਅਸੀਂ ਤਿਆਰ ਕਰਾਇਆ। ਪ੍ਰੋਪਰ ਆਏਗੀ ਕਾਟਨ ਮਸਲੀਨ, ਬਿਨਾਂ ਲਾਈਨਿੰਗ ਤੋਂ ਕੱਪੜਾ ਬਣੇਗਾ ਜੀ। ਨੈਕ ਚੈੱਕ ਕਰੋ, ਨੈਕ ਲਾਈਨ ਜੀ। ਨੈਕ ਲਾਈਨ ਉੱਤੇ ਲਵਾਇਆ ਸੀ ਔਰਗੈਂਜਾ ਦਾ ਡਿਜੀਟਲ ਪੈਚ ਥ੍ਰੈਡ ਵਰਕ ਦੇ ਨਾਲ। ਚੈੱਕ ਕਰੋ ਥ੍ਰੈਡ ਵਰਕ, ਬਹੁਤ ਨੀਟ ਐਂਡ ਕਲੀਨ ਵਰਕ ਹੋਇਆ ਹੋਇਆ ਵਾ ਜੀ। ਔਰ ਘੇਰੇ ਤੇ ਵੀ ਇਹ ਪੈਚ ਵਰਕ ਦਾ ਕੰਮ, ਉਹ ਸਾਰਾ ਆਏਗਾ ਥ੍ਰੈਡ ਵਰਕ ਦਾ ਕੰਮ। ਦੁਪੱਟਾ ਚੈੱਕ ਕਰੋ ਕਿੱਡਾ ਪਿਆਰਾ ਕਾਟਨ ਮਸਲੀਨ ਦਾ ਦੁਪੱਟਾ, ਬਹੁਤ ਹੀ ਪਿਆਰਾ ਡਿਜ਼ਾਈਨ, ਨਿੱਕੀਆਂ ਨਿੱਕੀਆਂ ਬੂਟੀਆਂ ਵਿੱਚ ਪਈਆਂ ਹੋਈਆਂ ਥ੍ਰੈਡ ਵਰਕ ਦੇ ਨਾਲ। ਕਲਰ ਚੈੱਕ ਕਰ ਲਓ ਕਿੱਡੇ ਪਿਆਰੇ ਪਿਆਰੇ ਕਲਰਾਂ ਦੇ ਨਾਲ। 13 ਕਲਰਾਂ ਦੇ ਵਿੱਚ ਅਸੀਂ ਇਹਨੂੰ ਤਿਆਰ ਕਰਾਇਆ, 13 ਕਲਰਾਂ, ਕਿਉਂਕਿ ਇਹਦੀ ਬਹੁਤ ਜ਼ਿਆਦਾ ਡਿਮਾਂਡ ਆ ਜੀ। ਇੱਕ ਆਏਗਾ ਏਅਰ ਫੋਰਸ ਕਲਰ ਜੀ, ਇੱਕ ਆਏਗਾ ਮਸਟਰਡ ਕਲਰ ਜੀ, ਇੱਕ ਆਏਗਾ ਔਰੇਂਜ ਕਲਰ ਜੀ, ਇੱਕ ਆਏਗਾ ਪਿਸਤਾ ਕਲਰ ਜੀ, ਇੱਕ ਆਏਗਾ ਲਵੈਂਡਰ ਕਲਰ ਜੀ, ਇੱਕ ਆਏਗਾ ਹੌਟ ਪਿੰਕ ਮਜੈਂਟਾ ਕਲਰ, ਇੱਕ ਆਏਗਾ ਸਕਾਈ ਬਲੂ ਕਲਰ ਜੀ, ਇੱਕ ਆਏਗਾ ਸਕਿਨ ਕਲਰ ਜੀ ਕੈਮਲ ਕਲਰ ਵਾਲਾ, ਇੱਕ ਆਏਗਾ ਮਹਿੰਦੀ ਡਾਰਕ ਗ੍ਰੀਨ ਜੀ, ਇੱਕ ਆਏਗਾ ਰੈੱਡ ਚੈਰੀ ਕਲਰ ਜੀ, ਇੱਕ ਆਏਗਾ ਯੈਲੋ ਲੱਡੂ ਰੰਗਾ ਰੰਗ ਜੀ ਔਰ ਨੈਕਸਟ ਆਏਗਾ ਬਲੈਕ ਕਲਰ ਦੇ ਨਾਲ। ਸਾਰੇ ਕਲਰ ਹੁਣ ਧਿਆਨ ਨਾਲ ਉੱਪਰ ਦੀ ਜ਼ੂਮ ਕਰਕੇ ਦੇਖ ਲਓ ਜੀ। ਇੰਨੇ ਕਲਰਾਂ ਦੇ ਵਿੱਚ ਤੁਹਾਨੂੰ ਪੈਣਾ 1095 ਰੁਪਏ ਦਾ, 1095। ਵੇਚਣ ਵਾਲੇ ਵੀਰ ਭੈਣ ਭਰਾਵਾਂ ਨੂੰ ਇਸ ਤੋਂ ਵੀ ਘੱਟ ਮਿਲੇਗਾ, ਉਹਦੇ ਲਈ ਤੁਹਾਨੂੰ ਸਟੋਰ ਤੇ ਆਉਣਾ ਜ਼ਰੂਰੀ ਹੋਏਗਾ ਜੀ।